ਕਿਸਾਨ ਅੰਦੋਲਨ ਦੇ ਚੱਲਦੇ ਅੱਜ ਦੇਸ਼ ਭਰ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਦਾ ਅਸਰ ਟਰਾਂਸਪੋਰਟਰ, ਦੁਕਾਨਦਾਰਾਂ ਅਤੇ ਹੋਰ ਸਕੂਲਾਂ ਕਾਲਜਾਂ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਅੱਜ ਭਾਰਤ ਬੰਦ ਦੇ ਸੱਦੇ ਤੇ ਪੂਰੇ ਅੰਮ੍ਰਿਤਸਰ ਵਿੱਚ ਬੰਦ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਬਾਜ਼ਾਰਾਂ ਦੀਆਂ ਇਹ ਤਸਵੀਰਾਂ, ਜਿੱਥੇ ਸਾਰੀਆਂ ਕਾਰੋਬਾਰੀ ਦੁਕਾਨਾਂ ਬੰਦ ਨਜ਼ਰ ਆ ਰਹੀਆਂ ਹਨ ਅਤੇ ਪੁਲਿਸ ਮੁਲਾਜ਼ਮਾਂ ਵੱਲੋਂ ਨਾਕਾਬੰਦੀ ਕਰ ਸ਼ਹਿਰ ਦੇ ਚੱਪੇ-ਚੱਪੇ ਤੇ ਨਜ਼ਰ ਰੱਖੀ ਜਾ ਰਹੀ ਹੈ।
ਬੰਦ ਦੇ ਰਿਲੇਟਡ ਜੀ ਅਸੀਂ ਜਿੰਨੇ ਵੀ ਪੁਆਇੰਟਸ ਨੇ, ਉਹਨਾਂ ਨੂੰ ਅਸੀਂ ਵਿਦ ਫੋਰਸ ਕਵਰ ਕੀਤਾ ਹੋਇਆ ਹੈ। ਔਰ ਇੱਥੇ ਵੀ ਭੰਡਾਰੀ ਪੁਲ ਵੀ ਜਿੰਨੀਆਂ ਜਥੇਬੰਦੀਆਂ, ਉਹਨਾਂ ਨਾਲ ਅਸੀਂ ਆਲਰੇਡੀ ਪਹਿਲਾਂ ਵੀ ਮੀਟਿੰਗ ਕੀਤੀ, ਅੱਜ ਵੀ ਹੋਈ ਹੈ। ਸੋ ਉਹਨਾਂ ਨਾਲ ਇਹੀ ਡਿਸਾਈਡ ਹੋਇਆ ਵੀ ਉਹ ਆਪਣਾ ਪੀਸਫੁਲ ਡੈਮੋਨਸਟ੍ਰੇਸ਼ਨ ਕਰਨਗੇ ਤੇ ਸਾਡਾ ਜਿਹੜਾ ਆਪਣਾ ਕੰਮ ਆ ਵੀ ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਜਿਹੜੀ ਕਾਨੂੰਨ ਵਿਵਸਥਾ ਉਹਨੂੰ ਬਣਾਏ ਰੱਖਣਾ।
ਸਰ, ਕਿੰਨੇ ਤੋਂ ਕਿੰਨੇ ਦੀ ਕਾਲ ਦਿੱਤੀ ਗਈ ਹੈ?
4 ਵਜੇ ਤੱਕ ਦੇ ਹੈ ਜੀ ਇਹਨਾਂ ਦਾ ਮੈਸੇਜ।
ਜਥੇਬੰਦੀ ਕਿਹੜੀ ਹੈ ਸਰ?
ਜਥੇਬੰਦੀਆਂ ਤਾਂ ਅਲੱਗ-ਅਲੱਗ ਨੇ ਜੀ, ਮਿਕਸ ਨੇ ਕਈ ਨੇ।
ਸ਼ਹਿਰ ਦੇ ਮਾਹੌਲ ਕਿਸ ਤਰ੍ਹਾਂ ਦਾ, ਦੁਕਾਨਦਾਰਾਂ
ਬਿਲਕੁਲ ਪੀਸਫੁਲ ਆ ਜੀ। ਜਿਹੜੀਆਂ ਦੁਕਾਨਾਂ ਵੀ ਆ ਜਾਂ ਜਿਹੜੀਆਂ ਅਲੱਗ-ਅਲੱਗ ਐਸੋਸੀਏਸ਼ਨਸ ਆ, ਉਹਨਾਂ ਦੇ ਨਾਲ ਵੀ ਸਾਡੇ ਹਲਕਾ ਆਫੀਸਰ ਸਾਹਿਬਾਨ ਨੇ, ਪੁਲਿਸ ਆਫੀਸਰਸ ਨੇ ਮੀਟਿੰਗਸ ਕੀਤੀਆਂ ਹੋਈਆਂ। ਸੋ ਕੋਈ ਐਸਾ ਮਤਲਬ ਜਿਹੜੀ ਅਮਨ ਕਾਨੂੰਨ ਆ, ਉਹ ਬਿਲਕੁਲ ਪੀਸਫੁਲ ਆ।
ਤੁਹਾਡੇ ਵੱਲੋਂ ਸਿਕਿਉਰਿਟੀ ਨੂੰ ਲੈ ਕੇ ਕਿਸ ਤਰ੍ਹਾਂ ਦੀ?
ਸੌਰੀ?
ਡਾਇਵਰਸ਼ਨ ਲਗਾਈਆਂ ਗਈਆਂ ਨੇ ਕਿਸੇ ਤਰ੍ਹਾਂ ਦੀਆਂ?
ਹਾਂਜੀ, ਜੇ ਸਾਨੂੰ ਕੋਈ ਜ਼ਰੂਰਤ ਪੈਂਦੀ ਹੈ ਤਾਂ ਡਾਇਵਰਸ਼ਨ ਵੀ ਆ ਔਰ ਜਿਹੜੀ ਟ੍ਰੈਫਿਕ ਨੂੰ ਰੈਗੂਲੇਟ ਕਰਨ ਲਈ ਵੀ ਅਸੀਂ ਪ੍ਰੋਪਰ ਇੰਤਜ਼ਾਮ ਕੀਤੇ।
ਸਰ, ਆਮ ਲੋਕਾਂ ਨੂੰ ਕੀ ਅਪੀਲ ਇਸ ਮੌਕੇ ਕਰਦੇ ਹੋ?
ਆਮ ਲੋਕਾਂ ਨੂੰ ਇਹੀ ਹੈ ਜੀ ਵੀ ਸ਼ਹਿਰ ਜਿਹੜਾ ਉਹ ਬਿਲਕੁਲ ਪੀਸਫੁਲ ਆ ਔਰ ਜਿਹੜੀ ਅਮਨ ਸ਼ਾਂਤੀ ਆ ਉਹਨੂੰ ਬਣਾਏ ਰੱਖਿਆ ਜਾਵੇ। ਜੇ ਕੋਈ ਸ਼ਰਾਰਤੀ ਅਨਸਰ ਕਿਤੇ ਵੀ ਉਹਨਾਂ ਨੂੰ ਲੱਗਦਾ ਵੀ ਕਿਸੇ ਤਰ੍ਹਾਂ ਦੀ ਕੋਈ ਗੜਬੜ ਪੈਦਾ ਕਰਨ ਦੀ ਕੋਸ਼ਿਸ਼ ਕਰਦਾ, ਤੇ ਇਮੀਡੀਏਟਲੀ ਸਾਡੇ ਕੰਟਰੋਲ ਰੂਮ ਤੇ ਔਰ ਪੁਲਿਸ ਨੂੰ ਇਨਫੋਰਮ ਕੀਤਾ ਜਾਵੇ।
ਕਿਉਂਕਿ ਸਰ, ਇਹ ਭੰਡਾਰੀ ਪੁਲ ਸ਼ਹਿਰ ਦਾ ਗੜ੍ਹ ਹੈ, ਜਦੋਂ ਇੱਥੇ ਕੋਈ ਵੀ ਧਰਨਾ ਲੱਗਦਾ, ਪੂਰੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਹੈ ਉਹ ਟ੍ਰੈਫਿਕ ਹੋ ਜਾਂਦੀ ਹੈ। ਸੋ ਉਸ ਨੂੰ ਲੈ ਕੇ ਹੋਰ ਕੀ ਕੀ ਪ੍ਰਬੰਧ ਕੀਤੇ?
ਨਹੀਂ, ਅਸੀਂ ਭੰਡਾਰੀ ਪੁਲ ਨੂੰ ਜੀ ਪ੍ਰੋਪਰ ਤੁਹਾਡੇ ਸਾਹਮਣੇ ਮੈਨੇਜ ਕੀਤਾ ਹੋਇਆ। ਟ੍ਰੈਫਿਕ ਨੂੰ ਰੈਗੂਲੇਟ ਕਰਨ ਲਈ ਜਿੰਨੇ ਪੁਆਇੰਟਸ ਆ, ਉੱਥੇ ਅਸੀਂ ਆਪਣੀ ਪੁਲਿਸ ਫੋਰਸ ਲਾਈ ਹੋਈ।
Sir, anti riots, fire brigade, 108 ਦੇ ਕੀ ਪ੍ਰਬੰਧ ਨੇ?
ਇਹ ਤਾਂ ਟੋਟਲ ਜੀ ਸਾਡੀ ਫਿਕਸ ਐਕਸਰਸਾਈਜ਼ ਆ। ਫਾਇਰ ਬ੍ਰਿਗੇਡ, 108 ਜਾਂ ਸਾਡੀ ਜਿਹੜੀਆਂ ਐਂਟੀ ਡੈਮੋਨਸਟ੍ਰੇਸ਼ਨ ਟੀਮਸ ਨੇ, ਸਾਡੀਆਂ QRT ਨੇ, ਉਹ ਆਲਰੇਡੀ ਤੁਸੀਂ ਦੇਖ ਹੀ ਰਹੇ ਡਿਪਲੋਏ ਨੇ।